ਲਓ ਵੀ ਮਿੱਤਰੋ, ਅੱਜ ਪਹਿਲਾਂ ਤਾਂ ਰਾਮ ਰਾਮ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਟਾਈਮ ਹੋ ਚੁੱਕਾ, 10 ਵੱਜ ਗਏ ਆ। ਪਤਾ ਸਾਨੂੰ ਹਜੇ ਤੱਕ ਵੀ ਨਹੀਂ ਲੱਗਾ ਕਿ ਅਸੀਂ ਇੱਥੇ ਰਹਿਣਾ ਜਾਂ ਨਹੀਂ। ਕੋਈ ਫੋਨ ਨਹੀਂ ਆਇਆ ਇਹਨਾਂ ਦਾ, ਕੋਈ ਕੁਛ ਨਹੀਂ। ਹੁਣ ਥੱਲੇ ਚੱਲੇ ਆ, ਨਾਲੇ ਬ੍ਰੇਕਫਾਸਟ ਕਰਾਂਗੇ। ਅਮਨ ਕੱਲ ਗਿਆ, ਅੱਜ ਪਹਿਲੇ ਦਿਨ ਹੀ ਸਾਡੇ ਦੀ ਛੁੱਟੀ ਆ। ਹੁਣ ਇਹਦੀ ਰਾਤ ਦੀ ਡਿਊਟੀ ਆ, ਮਤਲਬ ਕਿ ਇੱਥੇ 24 ਘੰਟੇ ਨੂੰ ਡਿਊਟੀ ਮੰਨਿਆ ਜਾਂਦਾ, ਇਹ 24 ਘੰਟੇ ਨੂੰ ਛੁੱਟੀ ਮੰਨਿਆ ਜਾਂਦਾ। ਰਾਤ ਦੇ 12 ਘੰਟੇ ਹੋ ਗਏ ਤੇ 12 ਦਿਨ ਦੇ, ਤਾਂ ਫਿਰ ਇਹਦੀ ਅੱਜ ਛੁੱਟੀ ਗਿਣੀ ਜਾਣੀ ਹੈ। ਇੱਥੇ ATM ਆ ਸਾਲਾ, ATM 'ਚ ਰਸ਼ ਹੀ ਲੱਗਾ ਰਹਿੰਦਾ ਹੈ। ਲਓ ਵੀ ਫਾਈਨਲੀ ਸਾਡਾ ਪਤਾ ਲੱਗ ਗਿਆ ਇੰਨੇ ਦਿਨਾਂ ਦਾ ਬਾਅਦ। ਕੱਲ ਤੋਂ ਸਾਡੀ ਡਿਊਟੀ ਸਟਾਰਟ ਹੋਣੀ ਆ ਤੇ ਅਸੀਂ ਅੱਜ ਇੱਥੋਂ ਫਰਾਰ ਹੋ ਜਾਣਾ। ਅਮਨ ਨੇ ਇਕੱਲੇ ਨੇ ਰਹਿਣਾ ਹੁਣ ਕਮਰੇ ਦੇ ਵਿੱਚ। ਮੈਂ, ਹਰਵਿੰਦਰ ਭਾਈ ਤੇ ਅਮਿਤ, ਅਸੀਂ ਤਿੰਨੋਂ ਜਣਿਆਂ ਦੀ ਸ਼ਿਫਟ ਕਰਨ ਲੱਗੇ ਹਾਂ ਸਾਨੂੰ ਜਬਲ ਅਲੀ। ਸਾਡੀ ਕੱਲ ਤੋਂ ਡਿਊਟੀ ਸਟਾਰਟ ਆ। ਕਹਿੰਦਾ ਲਕਸ ਤੇ ਹੈਰੀ ਭਾਈ ਇੱਥੇ ਹੀ ਰਹੂਗੇ, ਉਹਨਾਂ ਦੀ ਸ਼ਨੀਵਾਰ ਦਾ ਡਿਊਟੀ ਸਟਾਰਟ ਆ, ਇੱਥੇ ਕਿਤੇ ਹੋਣੀ ਆ। ਤੇ ਫਿਰ ਸਾਨੂੰ ਜਬਲ ਅਲੀ ਜਾਣਾ ਅਸੀਂ, ਉਧਰ ਮੰਦਿਰ ਵੀ ਆ, ਗੁਰਦੁਆਰਾ ਵੀ ਆ। ਉਧਰ ਆਪਣੇ ਕਈ ਸੱਜਣ ਮਿੱਤਰ ਵੀ ਹੈਗੇ ਆ ਕਾਫੀ, ਜਿਹੜੇ ਆਪਣੇ ਮਤਲਬ ਕਿ ਬਚਪਨ ਤੋਂ ਜਾਣਦੇ ਆ, ਪਹਿਲਾਂ ਤੋਂ ਜਾਣਦੇ ਆ, ਉਹਨਾਂ ਨੂੰ ਵੀ ਮਿਲਾਂਗੇ। ਇੱਕ ਤਾਂ ਭਰਾ ਆਇਆ ਹੋਇਆ ਆਪਣਾ, ਇਹ 3-4 ਦਿਨ ਪਹਿਲਾਂ ਆਇਆ, ਪਹਿਲਾਂ ਤਾਂ ਉਹਨੂੰ ਜਾ ਕੇ ਮਿਲਾਂਗੇ ਰਿਸ਼ਵ ਨੂੰ। ਉਹ ਵੀ ਉੱਧਰ ਹੀ ਆ, ਉਹ ਵਿਚਾਰਾ ਇਕੱਲਾ ਹੀ ਆ, ਬਿਲਕੁਲ ਇਕੱਲਾ ਆ। ਉਹ ਕਹਿੰਦਾ ਨਾ ਭੈਣ ਚ ਮੈਨੂੰ ਕਾਲਿਆਂ 'ਚ ਸੁੱਟਿਆ ਹੋਇਆ ਵਾ ਇਹਨਾਂ ਨੇ। ਹੌਸਲਾ ਹੋ ਜਾਂਦਾ ਬੰਦੇ ਨੂੰ। ਚਲੋ ਇਹਨਾਂ ਦਾ ਤਾਂ ਹੁਣ ਪਿਆਰ ਪੈ ਗਿਆ ਸੀ, ਹੁਣ ਕੀ ਕਰ ਸਕਦੇ ਆ, ਕਿ ਕੰਮ ਤਾਂ ਕਰਨਾ ਹੀ ਆ ਹੁਣ ਜਿੱਥੇ ਰੱਖੋਗੇ। ਉੱਦਾਂ ਵਿੱਚ ਕਦੇ ਮਿਲਿਆ ਕਰਾਂਗੇ।
ਸਾਨੂੰ ਲੱਗਦਾ ਸੀ ਪਹਿਲਾਂ ਦੋਵਾਂ ਨੂੰ ਵੀ ਅਸੀਂ ਦੋਵੇਂ ਇਕੱਠੇ ਰਵਾਂਗੇ, ਵੀ ਹੁਣ ਚੱਲ ਇਹਨੂੰ ਹੀ ਦੁਬਈ ਕਹਿੰਦੇ ਆ ਤੇ।
ਹਾਂ, ਇੱਥੇ ਏਦਾਂ ਹੀ ਆ, ਕੋਈ ਪਤਾ ਨਹੀਂ ਕਿੱਥੇ ਸੁੱਟਣਾ। ਹੋਰ ਮਹੀਨਾ ਉੱਥੇ ਕੰਮ ਕਰਾ ਕੇ ਫੇਰ ਸਾਨੂੰ ਕਦੇ ਇੱਧਰ ਸੁੱਟ ਦੇਣ, ਇਹ ਵੀ ਕੋਈ ਪਤਾ ਨਹੀਂ ਆ।
ਇਹ ਵੀ ਨਹੀਂ ਪਤਾ, ਸਹੀ ਗੱਲ ਆ।
ਚਲੋ ਇਹ ਆ ਮੇਨ ਸੀਗਾ ਸਾਰਿਆਂ ਨੂੰ ਕਿ ਕੰਮ ਤੇ ਤਾਂ ਜਾਈਏ, ਮੇਨ ਕੰਮ ਆ, ਹੋਰ ਕੁਝ ਨਹੀਂ। ਜੋ ਕਰਨਾ ਹੈ ਆਪਾਂ ਉਹ ਚੀਜ਼ ਨਹੀਂ ਜਦ ਕਰਦੇ ਪਏ ਤਾਂ ਫਿਰ ਉਹ ਬੇਕਾਰ ਸਿਸਟਮ ਆ। ਚਲੋ
ਹੁਣ ਇਹ ਤਾਂ ਭਾਊ ਨੂੰ ਵੀ ਨਹੀਂ ਮਿਲ ਸਕਦਾ, ਭਾਊ ਵੀ ਕੰਮ ਤੇ ਆ, ਹਨੀ ਭਾਈ ਵੀ ਕੰਮ ਤੇ ਆ, ਉਹਨਾਂ ਦੇ ਆਉਣ ਸਰਪ੍ਰਾਈਜ਼।
ਹਾਂ, ਜਦੋਂ ਉਹਨਾਂ ਨੇ ਆਣਾ ਅਸੀਂ ਉੱਧਰ ਗੈਪ ਹੋਏ ਹੁਣ ਫੋਨ ਤੇ ਹੀ ਗੱਲ ਕਰਾਂਗੇ ਰਾਤ ਨੂੰ ਫਿਰ। ਚਲੋ ਕੋਈ ਨਾ, ਬਾਬੇ ਦੀ ਕਿਰਪਾ ਨਾਲ ਚਲੋ ਕੰਮ ਤੇ ਜਾਣ ਲੱਗੇ ਆ, ਬਹੁਤ ਖੁਸ਼ੀ ਦੀ ਗੱਲ ਹੈ।
ਹਾਂ।
ਕੱਲ੍ਹ ਨੂੰ ਕੰਮ ਤੇ ਜਾਵਾਂਗੇ। ਹੁਣ ਫਿਲਹਾਲ ਹੁਣ ਅਸੀਂ ਆਏ ਹੋਏ ਆ ਬ੍ਰੇਕਫਾਸਟ ਕਰਨ। ਹੁਣ ਰੋਟੀ ਤਾਂ ਸ਼ਾਂਤੀ ਨਾਲ ਜਾਊਗੀ ਅੰਦਰ ਨੂੰ, ਇੰਨੇ ਦਿਨ ਹੋ ਗਏ ਸੀਗੇ ਇਹੀ ਚੱਕਰ 'ਚ ਫਿਰੀ ਜਾਂਦੇ ਸੀਗੇ, ਇੱਧਰ ਨਹੀਂ ਤਾਂ ਉੱਧਰ, ਇੱਧਰ ਨਹੀਂ ਤਾਂ ਉੱਧਰ। ਚਲੋ ਅਮਿਤ ਭਾਜੀ ਖਾ ਲਓ ਇੱਧਰ ਦੇ ਪਰੌਂਠੇ ਅੱਜ, ਹੁਣ
ਆਖਰੀ ਵਾਰ।
ਆਖਰੀ ਵਾਰ ਇੱਧਰ ਦੇ ਪਰੌਂਠੇ, ਕੋਈ ਪਤਾ ਨਹੀਂ ਮਹੀਨੇ ਤੱਕ ਫੇਰ ਇੱਧਰ ਸੁੱਟ ਦੇਣ।
ਗੱਲ ਸਹੀ ਹੈ।
ਸਪਲਾਈ ਵਾਲਾ ਸਿਸਟਮ ਏਦਾਂ ਦਾ ਹੀ ਆ। ਇਹ ਬੈਠੇ ਚਲਾਉਂਦੇ ਪਏ ਸੀਗੇ ਨੈਟ ਤੇ ਸਾਡਾ ਇੱਕ ਚੋਬਰ ਦੀ ਡਿਊਟੀ ਹੋ ਗਈ ਆ, 12 ਵਜੇ ਚਾਹੂਗਾ ਇਹ, ਰੈਡੀ ਹੋ ਕੇ ਆ ਗਿਆ।
ਉਹ ਚਾਬੀ ਫੜਾ ਦੀ ਹੈਰੀ ਨੂੰ।
ਚੱਲ ਹੁਣ ਲੱਗ ਲੱਗ ਆਣਾ ਹੁਣ।
ਉਹ ਹੈਰੀ ਨੇ ਬੰਦ ਸੀ। ਵਧੀਆ ਵਧੀਆ। ਉਹ ਕੱਲ ਨੂੰ ਰੋਟੀ ਨਹੀਂ ਉਹ ਮਿਲਦੀ।
ਤਿਆਰੀ ਆ ਫਿਰ ਚੱਲਾਂ ਆ। 12 ਤੋਂ 12 ਸ਼ਿਫਟ ਆ, ਬਾਬਾ ਬੰਦ ਕਰੀ। ਬਹੁਤ ਔਖੀ ਵਾਲੀ ਸ਼ਿਫਟ ਸੁੱਟਿਆ ਇਲੈਕਸ਼ਨ ਨੂੰ 12 ਤੋਂ 12 ਵਾਲੀ।
ਸਹੀ ਹੈ।
ਇਹ ਸਭ ਤੋਂ ਕਸੂਤਾ ਟਾਈਮ ਹੈ 12 ਤੋਂ 12 ਵਾਲਾ।
ਥਾਪੀ ਦੇ ਕੇ ਭੇਜੋ ਮੁੰਡੇ ਨੂੰ।
ਬਾਕੀ ਕੋਈ ਪਤਾ ਨਹੀਂ, ਮੈਂ ਤੈਨੂੰ ਕਹੀ ਜਾਂਦਾ ਕੱਲ ਨੂੰ ਸਾਨੂੰ ਉੱਧਰ ਸੁੱਟਿਆ ਹੋਵੇ। ਬੈਗ ਦੁਬਾਰਾ ਤੋਂ ਪੈਕ ਕਰ ਲਿਆ ਉੱਪਰ ਆ ਕੇ। ਮੈਂ ਹੁਣ ਜਾਣ ਦੀ ਤਿਆਰੀ ਆ ਥੋੜੇ ਟਾਈਮ ਤੱਕ। ਸਮਾਨ ਸਾਰਾ ਆਪਣਾ ਪੈਕ ਕਰ ਲਿਆ ਤੇ ਮੈਂ ਕਿਹਾ ਹੁਣ ਮਾੜਾ ਜਿਹਾ ਗੇੜਾ ਕੱਢ ਆਈਏ ਬਾਹਰ ਨੂੰ, ਬੈਠੇ ਬੈਠੇ ਬੋਰ ਹੋਣਾ ਪਿਆ। 1:30 ਵੱਜਾ ਆ ਤੇ 3 ਵਜੇ ਜਾਣਾ ਹੈ, 1.5 ਘੰਟਾ ਮੈਂ ਕੀ ਕਰਦਾ। ਚੱਲਦੇ ਆ ਮਾੜਾ ਜਿਹਾ ਵਾਈਫਾਈ ਚਲਾ ਕੇ ਆਈਏ ਬਾਹਰ ਥੱਲੇ। ਸ਼ਾਇਦ ਕਹਿੰਦੇ ਲਕਸ਼ ਦੀ ਡਿਊਟੀ ਗੇਟ ਤੇ ਹੀ ਲੱਗੀ ਹੋਈ ਆ, ਦੇਖਦੇ ਆ ਕਿ ਹੋਈ ਤਾਂ ਮਿਲਦਾ। ਓਏ ਉਹ ਵੀ ਇੱਥੋਂ ਵੀ ਹੋਣ ਲੱਗੇ ਆ ਆਪਾਂ ਗੈਪ। ਚਲੋ ਆ ਜਾਓ ਫੇ ਅਮਿਤ ਭਾਜੀ। ਸਰਕਾਰ ਉੱਠੋ, ਹੌਲੀ ਹੌਲੀ ਸਮਾਨ ਆਪਣੇ ਕੋਲ ਜ਼ਿਆਦਾ ਆ, ਲੈ ਕੇ ਚੱਲੀਏ ਥੱਲੇ। ਤੂੰ ਆਹ ਲਿਆਉਂਗਾ ਛੋਟਾ ਵਾਲਾ? ਨਹੀਂ ਤੂੰ ਗੱਦੇ ਲਿਆ, ਅਸੀਂ ਆਹ ਲੈ ਆਨੇ ਸਾਰਾ।
ਗੱਦੇ ਨਾਲ ਕਹਿੰਦੇ
ਚੰਗਾ ਵੀ
ਲਵ ਦਾ ਮੈਸੇਜ ਆਇਆ, ਜਿਹੜਾ ਲੰਬਾ ਜਿਹਾ ਮੁੰਡਾ ਸੀ, ਕਹਿੰਦਾ ਭੈਣ ਚੋ ਮੇਰਾ ਵੀ ਨੀ, ਸਾਡਾ ਵੀ ਨੀ ਜੀ ਲੱਗਣ ਪਿਆ ਕਹਿੰਦਾ।
ਆਹ ਥਾਲੀ ਖੋਲਦੀ ਪਤਾ ਨਹੀਂ ਕਿੱਥੇ। ਲਓ ਵੀ ਪਹੁੰਚ ਚੁੱਕੇ ਆ ਅਸੀਂ ਜਬਲ ਅਲੀ ਤੇ ਕਮਰਾ ਤੁਹਾਨੂੰ ਮੁੜ ਕੇ ਦਿਖਾਉਂਦਾ। ਇੱਥੇ ਆਪਣੇ ਪੰਜਾਬੀ ਵੀਰ ਜ਼ਿਆਦਾ ਲੱਗਦੇ ਮੈਨੂੰ। ਪਹਿਲਾਂ ਅਸੀਂ ਪੜਤਾਲ ਕਰਨ ਲੱਗੇ ਆ ਰੋਟੀ ਦੀ, ਪਹਿਲਾਂ ਰੋਟੀ ਪਾਣੀ ਚੈੱਕ ਕਰ ਲਈਏ ਕਿ ਰਾਤ ਨੂੰ ਫਿਰ ਰੋਟੀ ਖਾ ਕੇ ਸੋਵਾਂਗੇ। ਸਵੇਰੇ ਮੇਰੀ ਤੇ ਭਾਈ ਨੇ ਇਕੱਠਿਆਂ ਨੇ ਜਾਣਾ ਅਸੀਂ, ਮੈਂ ਤੇ ਰਵਿੰਦਰ ਭਾਈ ਨੇ। ਅਮਿਤ ਦੀ ਸ਼ਾਇਦ ਰਾਤ ਦੀ ਡਿਊਟੀ ਆ ਹਨਾ, ਉਹਦੀ ਰਾਤ ਦੀ ਡਿਊਟੀ ਆ। ਉਹਨੂੰ ਅੱਜ ਪੁੱਛਿਆ ਸੀ, ਕਹਿੰਦੇ ਜਾਣਾ ਜਾਂ ਨਹੀਂ, ਇਹ ਕਹਿੰਦਾ ਨਹੀਂ ਅੱਜ ਮੈਂ ਥੱਕਿਆ ਹੋਇਆ, ਕੀ ਕੱਲ੍ਹ ਨੂੰ, ਕਹਿੰਦੇ ਫਿਰ ਚੱਲ ਕੱਲ੍ਹ ਨੂੰ ਚੱਲ ਜੀ। ਕੈਂਪ ਬਹੁਤ ਠੀਕ ਹੈ। ਉਹ ਟਰਾਂਸਗਾਰਡ ਦੀ ਦੇਖਿਓ ਬਿਲਡਿੰਗ ਕਿੱਡੀ ਹੈ। ਇਹਨਾਂ ਦਾ ਸਿਸਟਮ ਵਧੀਆ ਹੈ ਸਭ ਤੋਂ। ਖਾ ਕੇ ਸਮੋਸੇ ਤੇ ਫੇਰ ਹੋ ਚੁੱਕੇ ਆ ਅਸੀਂ ਅੱਡੀ ਘੁੰਮਣ ਫਿਰਨ ਤੇ ਜ਼ੋਰ ਦਿੱਤਾ। ਸਵੇਰੇ ਪਤਾ ਨਹੀਂ ਹੁਣ ਇੰਟਰਵਿਊ ਹੋਣੀ ਆ ਜਾਂ ਸਿੱਧਾ ਕੰਮ ਤੇ ਜਾਣਾ। ਬਾਬਾ ਕਿਰਪਾ ਕਰੇ ਸਿੱਧਾ ਕੰਮ ਤੇ ਜਾਈਏ। ਹੁਣ ਇੰਟਰਵਿਊ ਦੇ ਦੇ ਕੇ ਬਸ, ਅੱਗੇ ਤਾਂ ਬੰਦ ਆ ਰਸਤਾ।
ਇਹ ਅਲੱਗ ਬ੍ਰਾਂਚ ਹੈ ਯੂਪੀ ਸਟਾਰ।
ਕੰਸਟਰਕਸ਼ਨ ਚੱਲ ਰਹੀ ਹੈ ਅੱਗੇ, ਹੋ ਸਕਦਾ ਲੱਗ ਹੀ ਹੋਣੀ ਆ।
ਆਪਾਂ ਵੀ ਉਹਦੇ ਤੇ
ਆਹੀ ਬ੍ਰਾਂਚ ਤੋਂ ਅਸੀਂ ਉਧਰੋਂ ਖਾ ਕੇ ਆਏ ਆ ਜਿਹੜੀ ਸਾਹਮਣੇ ਤੁਹਾਨੂੰ ਦਿਖਦੀ ਪਈ ਆ।
ਵਧੀਆ ਸਮੋਸੇ ਮਿਲੇ ਬੜੇ ਟਾਈਮ ਬਾਅਦ।
ਵਧੀਆ ਸੀ ਉੱਥੇ ਸਿਸਟਮ।
ਚਾਹ ਵੀ ਵਧੀਆ ਸੀ ਅਦਰਕ ਵਾਲੀ।
ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਰੂਮ ਠੀਕ ਹੀ ਹੈ ਇੱਥੇ, ਮਤਲਬ ਕਿ ਜੋ ਉੱਧਰ ਸੀ ਜਿੱਥੇ ਅਸੀਂ ਹੁਣ ਅੱਜ ਇੱਧਰੋਂ ਆਏ ਹਾਂ ਸੋਨਾਪੁਰ ਤੋਂ, ਇੱਥੇ ਨਾਲੋਂ ਸਭ ਤੋਂ ਮਤਲਬ ਕਿ ਹਜੇ ਤੱਕ ਦਾ ਵਧੀਆ ਸਿਸਟਮ ਉਹੀ ਲੱਗਾ ਸਾਨੂੰ। ਇੱਥੇ ਠੀਕ ਆ, ਮਤਲਬ ਕਿ ਕੁਛ ਜ਼ਿਆਦਾ ਖਾਸ ਨਹੀਂ, ਜਿੱਦਾਂ ਕੈਂਪ ਹੁੰਦੇ ਆ ਨੋਰਮਲ ਕੈਂਪ ਉੱਦਾਂ ਦਾ ਹੀ ਆ। ਮਤਲਬ ਕਿ ਇਹ ਹੈ ਕਿ ਇੱਥੇ ਪੰਜਾਬੀ ਜ਼ਿਆਦਾ ਆ, ਪੈਰ ਪੁੱਟੋ ਪੰਜਾਬੀ, ਪੈਰ ਪੁੱਟੋ ਪੰਜਾਬੀ, ਇੱਦਾਂ ਆ ਸਭ ਤੋਂ ਜ਼ਿਆਦਾ ਪੰਜਾਬੀ। ਬਸ ਇਹੀ ਹੌਸਲਾ ਹੋ ਜਾਂਦਾ ਬੰਦੇ ਨੂੰ ਦੇਖ ਕੇ ਦੂਜੇ ਨੂੰ ਕਿ ਚੱਲ ਨਾਲ ਦੇ ਹੈਗੇ ਆ। ਬਾਕੀ ਰੂਮ 'ਚ ਹੁਣ ਪਤਾ ਨਹੀਂ ਹੁਣ ਕਿਹੜਾ ਪੰਜਾਬੀ ਇੱਕ ਅੱਧਾ ਹੋਊਗਾ ਜਾਂ ਨਹੀਂ। ਮੈਂ ਤੇ ਰਵਿੰਦਰ ਭਾਜੀ ਇੱਕ ਕਮਰੇ 'ਚ, ਇੱਕ ਤਾਂ ਸ਼ਾਇਦ ਮੈਨੂੰ ਬੰਗਾਲੀ ਬੰਗੂਲੀ ਲੱਗਦਾ ਸੀ ਸੁੱਤਾ ਪਿਆ, ਇੱਕ ਜਣਾ ਸ਼ਾਇਦ ਹੋਰ ਆ, ਉਹ ਹੁਣ ਜਾ ਕੇ ਪਤਾ ਲੱਗੂਗਾ ਕਿਹੜਾ ਬੰਦਾ ਆ। ਜਾਂ ਕੰਮ ਕੁੰਮ ਤੇ ਗਿਆ ਹੋਣਾ ਵਿਚਾਰਾ ਉਹ ਵੀ। ਆਇਆ ਉੱਧਰ ਹੀ ਆਇਆ ਸਾਡੇ ਕੋਲ, ਆਇਆ ਸਾਡੇ ਕੋਲ। ਆਹਾ ਕੈਂਪ ਆ ਸਾਡਾ ਹੁਣ, ਇੱਧਰੋਂ ਦੀ ਵੀ ਰਸਤਾ ਜਾਂਦਾ ਹੈ ਖਰੇ ਮੂਹਰੇ ਵਾਲੇ ਪਾਸਾ। ਕੈਂਪ ਦਾ ਉਹਦਾ ਵਾਧੂ ਵੱਡਾ ਆ, ਕੁੜੀਆਂ ਵੀ ਰਹਿੰਦੀਆਂ ਇੱਥੇ, ਮੁੰਡੇ ਵੀ ਰਹਿੰਦੇ ਆ, ਪੰਜਾਬੀ ਆਪਣੇ ਜ਼ਿਆਦਾ ਆ। ਆਹੀ ਆ ਸਾਰਾ ਸਿਸਟਮ ਆ, ਨੀਚੇ ਆ, ਬਾਕੀ ਉੱਪਰ ਆ ਜਨਤਾ ਏਦਾਂ ਹੀ। ਸਾਡੇ ਵਾਲੇ ਪਾਸੇ ਵੀ ਆਹੀ ਕੁਛ ਆ। ਉੱਧਰ ਸਿਸਟਮ ਸਭ ਤੋਂ ਓਕੇ ਸੀਗਾ ਜਿੱਧਰ ਹੁਣ ਸੀਗੇ ਅਸੀਂ, ਜਿੱਧਰੋਂ ਆਏ। ਅਸੀਂ ਪਹੁੰਚ ਚੁੱਕੇ ਹਾਂ ਹੁਣ ਰੋਟੀ ਖਾਣ ਰਾਤ ਦੀ, 8 ਵੱਜ ਗਏ ਆ। ਮੈਂ ਭਾਜੀ ਤੇ ਜੌਂਟੀ ਭਾਈ ਵੀ ਇੱਧਰ ਹੀ ਮਿਲ ਗਿਆ ਆਪਾਂ ਨੂੰ। ਰਸ਼ ਇੱਧਰ ਉੱਧਰ ਨਾਲੋਂ ਵੀ ਜ਼ਿਆਦਾ ਪੂਰਾ ਭਰਿਆ ਪਿਆ। ਆਲੂ ਸੋਇਆਬੀਨ ਦੀਆਂ ਬੜੀਆਂ ਆ ਗਈਆਂ। ਆਮ ਹੀ ਤਾਂ ਖੜਾ ਉੱਧਰ ਆਪਣੇ ਜੌਂਟੀ ਭਾਈ ਨਾਲ, ਜਗ੍ਹਾ ਦਾ ਰੌਲਾ ਪੈ ਗਿਆ। ਇੱਧਰ ਦਾ ਮਾਹੌਲ ਚੈੱਕ ਕਰਾਉਂਦੇ ਆ, ਇੱਧਰ ਜ਼ਿਆਦਾ ਰਸ਼ ਹੀ ਰਸ਼ ਆ। ਰੋਟੀ ਖਾ ਕੇ ਅਸੀਂ ਨਿਕਲ ਆਏ, ਰਸ਼ ਹੀ ਰਸ਼ ਆਲੇ ਦੁਆਲੇ, ਜਨਤਾ ਹੀ ਜਨਤਾ ਇੱਧਰ, ਇੱਧਰ ਜ਼ਿਆਦਾ ਰਸ਼ ਆ। ਆਪਣੇ ਕੀਵੀਆਂ ਮਿਲਦੀਆਂ ਡੱਬੇ 'ਚ 30 ਰੁਪਏ ਦਾ ਇੱਕ ਵਿੱਚ, ਇੱਥੇ ਮਿਲਦੀ ਆ ਕਿਲੋਆਂ 'ਚ, ਇੱਥੇ ਹੈਗੀ ਆ 8.5 ਰੁਪਏ ਕਿਲੋ। ਕੀਵੀ ਉੱਦਾਂ ਵਧੀਆ ਹਾਲੀਆਂ। ਸੇਬ ਇੱਕ 7 ਰੁਪਏ ਕਿਲੋ ਆ, ਉਹ ਦੂਸਰੇ ਵਾਲੇ ਸੇਬ ਆ। ਆਹ ਮੈਂਗੋ ਸੇਬ ਆ, ਆਹ ਮੈਂਗੋ ਆ। ATM ਦੀ ਲਾਈਨ ਹੈ ਐਡੀ, ਜਿੱਦਾਂ ਆਪਣੇ ਜਦ ਨੋਟਬੰਦੀ ਹੋਈ ਸੀ ਉਦੋਂ ਇੱਦਾਂ ਦਾ ਮਾਹੌਲ ਸੀ। ਆਹ ਆ ਸਾਡਾ ਰੂਮ। ਹੁਣ ਅਸੀਂ ਭਾਈ ਨੂੰ ਆਹ ਵਾਲਾ ਬੈੱਡ ਮਿਲਿਆ ਉੱਪਰ ਵਾਲਾ, ਤੇ ਮੇਰਾ ਉਹ ਥੱਲੇ ਵਾਲਾ। ਇੱਕ ਬੰਦਾ ਇੱਧਰ ਆ, ਇੱਕ ਬੰਦਾ ਸ਼ਾਇਦ ਉੱਪਰ ਆ। ਇੱਕ ਬੰਦਾ ਇੱਥੇ ਜਦੋਂ ਆਏ ਅਸੀਂ ਉਹ ਤਾਂ ਸੁੱਤਾ ਪਿਆ ਸੀ, ਉਹ ਸਾਲਾ ਬੰਗਾਲੀ ਜਿਹਾ ਲੱਗਦਾ ਮੈਨੂੰ ਜਿਸ ਹਿਸਾਬ ਨਾਲ ਉਹਨੇ ਆਪਣਾ ਆਹ ਜੰਗੜ ਜਿੰਗਾ ਖਿਲਾਰਿਆ ਹੋਇਆ। ਕੀ ਲਓ ਵੀ ਮਿੱਤਰੋ, ਇਹ ਵੀ ਹਜੇ ਪੱਕਾ ਨਹੀਂ ਪਤਾ ਕਿ ਅਸੀਂ ਇੱਥੇ ਪੱਕਾ ਹੀ ਰਹਿਣਾ ਆ ਜਾਂ ਕਿੱਦਾਂ ਆ। ਕੰਮ ਕੁੰਮ ਦਾ ਹਿਸਾਬ ਸਵੇਰੇ ਪਤਾ ਲੱਗੂਗਾ, ਕੰਮ ਤੇ ਜਾਵਾਂਗੇ। ਫਿਰ ਵੀ ਕਿਉਂ ਇੱਥੇ ਜਿੰਨੇ ਵੀ ਜਣੇ ਰਹਿੰਦੇ ਪਏ ਆ, ਕਿਸੇ ਦਾ ਵੀ ਕੋਈ ਪੱਕਾ ਨਹੀਂ ਸਿਸਟਮ ਹੁੰਦਾ ਕਿ ਇੱਥੇ ਹੀ ਪੱਕਾ ਰਹਿਣਾ। ਕੋਈ ਮਹੀਨਾ, ਕੋਈ 2 ਮਹੀਨੇ, ਕੋਈ ਹੈਗਾ ਵੀ ਆ ਜਿਹੜੇ ਪੱਕੇ ਇੱਥੇ ਰਹਿੰਦੇ ਪਏ ਆ। ਸਾਨੂੰ ਹਜੇ ਕੁਛ ਨਹੀਂ ਪਤਾ, ਸਵੇਰੇ ਪਤਾ ਲੱਗਣਾ ਕੰਮ ਕਿੱਦਾਂ ਦਾ, ਕੀ ਹਿਸਾਬ ਕਿਤਾਬ ਆ। ਬਾਬਾ ਮਿਹਰ ਕਰੇ। ਚਲੋ ਕੰਮ ਹੈ ਤਾਂ ਸਿਕਿਉਰਿਟੀ ਦਾ ਹੀ ਆ, ਪਰ ਲੋਕੇਸ਼ਨ ਡਿਪੈਂਡ ਕਰਦੀ ਕਿ ਤੁਹਾਨੂੰ ਲੋਕੇਸ਼ਨ ਕਿੱਦਾਂ ਦੀ ਮਿਲਦੀ ਆ।
ਉਹ ਸਵੇਰੇ ਪਤਾ ਲੱਗੂ ਵੀ ਹੁਣ ਕਿੱਥੇ ਜਾਂਦੇ ਆ। ਉੱਥੇ ਉੱਦਾਂ ਫੋਨ ਤਾਂ ਅਲਾਊਡ ਹੋਣਾ ਨਹੀਂ। ਵਲੌਗ ਮੈਨੂੰ ਲੱਗਦਾ ਕਿ ਕੱਲ੍ਹ ਨੂੰ ਥੋੜ੍ਹਾ ਛੋਟਾ ਹੀ ਬਣੂਗਾ, ਪਰ ਜਿੰਨਾ ਕੁ ਵੀ ਹੋਊਗਾ ਬਣਾਇਆ ਕਰੂੰਗਾ ਪੂਰਾ ਆ ਕੇ। ਤੁਹਾਡੇ ਨਾਲ ਵੀ ਗੱਲਾਂ ਬਾਤਾਂ ਸ਼ੇਅਰ ਕਰਾਂਗੇ, ਜ਼ਰੂਰੀ ਹੈ ਇਹ ਵੀ ਸਿਸਟਮ। ਜੇ ਹੁਣ ਆਪਾਂ ਕੋਈ ਚੀਜ਼ ਨੂੰ ਲਾਈਨ ਫੜੀ ਹੋਈ ਆ ਤਾਂ ਉਹਨੂੰ ਆਪਾਂ ਕੰਟੀਨਿਊ ਵੀ ਰੱਖਣਾ ਚਾਹੀਦਾ, ਤਾਂ ਹੀ ਹਰ ਇੱਕ ਚੀਜ਼ 'ਚ ਸਕਸੈਸ ਮਿਲਦੀ ਆ। ਹੁਣ ਇੱਥੇ ਵੀ ਆਏ ਆ, ਚਲੋ ਜੋ ਜਿੱਦਾਂ ਕਿਸਮਤ 'ਚ ਲਿਖਿਆ ਉਹ ਉੱਦਾਂ ਹੋ ਕੇ ਹੀ ਰਹਿਣਾ ਹੁੰਦਾ ਆ। ਬਾਕੀ ਹੁਣ ਵਲੌਗ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਚੈਨਲ 'ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਨਾ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਦਾਂ ਹੀ। ਹੁਣ ਕੱਲ੍ਹ ਨੂੰ ਯੂਨੀਫਾਰਮ 'ਚ ਦੇਖਾਂਗੇ ਹੁਣ ਤੁਹਾਨੂੰ ਥੋੜ੍ਹਾ ਜਿਹਾ। ਯੂਨੀਫਾਰਮ ਯਾਰ ਕੱਢ ਲਈ, ਮੈਂ ਕਿਹਾ ਸਵੇਰੇ ਸਵੇਰੇ ਕਿੱਥੇ ਕੱਢਾਂਗੇ ਫਿਰ। ਪ੍ਰੈਸ ਵਾਲਾ ਇੱਥੇ ਕੋਈ ਸਿਸਟਮ ਮੈਨੂੰ ਲੱਗਦਾ ਨਹੀਂ। ਉੱਦਾਂ ਸ਼ਰਟ ਤਾਂ ਪ੍ਰੈਸ ਸੀ, ਪੈਂਟ ਥੋੜ੍ਹੀ ਪ੍ਰੈਸ ਕਰਾਉਣ ਵਾਲੀ ਸੀਗੀ। ਬਾਕੀ ਕੱਲ੍ਹ ਨੂੰ ਉੱਦਾਂ ਪਤਾ ਲੱਗ ਜਾਊਗਾ, ਆਪਾਂ ਇੱਦਾਂ ਦੇਖ ਕੇ ਆਉਣਾ ਕਿਤੇ ਜੇ ਕੋਈ ਪ੍ਰੈਸ ਵਾਲਾ ਹੈਗਾ ਤਾਂ ਫਿਰ ਕਰਾ ਲੈਣੀ। ਬਾਕੀ ਤੁਹਾਨੂੰ ਮਿਲਦੇ ਕੱਲ੍ਹ ਨੂੰ ਅਗਲੇ ਵਲੌਗ 'ਚ। ਰਾਮ ਰਾਮ ਸਾਰਿਆਂ ਨੂੰ।